ਪੜ੍ਹੇ ਲਿਖੇ ਲੋਕਾਂ ਨੂੰ ਨਹੀਂ ਪਤਾ ਵੀ ਜੇ ਆਪਾਂ Contact marriage ਕਰਦੇ ਆ ਜਾਂ ਜਗਾੜੂ ਵਿਆਹ ਕਰਦੇ ਆ, ਉਹਦੇ ਨੁਕਸਾਨ ਕਿੱਦਾਂ ਹੋ ਸਕਦੇ ਆ।
ਹਾਂਜੀ। ਹਾਂ।
ਕੀ ਹੈ, ਜਦੋਂ Contact marriage ਤੁਸੀਂ ਕਰਾ, ਜਿਹਨੂੰ ਤੁਸੀਂ ਕਹਿੰਦੇ ਆ ਸੋ ਕਾਲਡ Contact marriage, ਮੈਂ ਵਰਡ ਯੂਜ਼ ਕਰਦਾ, ਠੀਕ ਹੈ, ਇਹਦਾ ਮਤਲਬ ਵੀ ਉਸ ਤੋਂ ਬਾਅਦ ਕੀ ਕਰਦੇ ਆ, ਗੁਰਦੁਆਰੇ ਤੁਸੀਂ ਜਾ ਕੇ ਲਾਵਾਂ ਫੇਰੇ ਕਰਾਉਂਦੇ ਹੋ, ਠੀਕ ਹੈ, ਲਾਵਾਂ ਫੇਰੇ ਕਰਾ ਕੇ ਉਸ ਤੋਂ ਬਾਅਦ ਲੀਗਲ ਤਰੀਕੇ ਨਾਲ ਤੁਹਾਨੂੰ marriage ਰਜਿਸਟਰਡ ਕਰਾਉਣੀ ਪੈਂਦੀ ਹੈ, ਠੀਕ ਹੈ।
ਹੂੰ ਹੂੰ ਹੂੰ। ਹੂੰ। ਅੱਛਾ, ਰਜਿਸਟਰਡ ਕਰਾਉਣੀ ਪੈਂਦੀ ਹੈ marriage.
ਹਾਂ, ਵੇਖੋ, ਇੱਕ ਤੁਸੀਂ ਪਰਮਾਤਮਾ ਨੂੰ ਤਾਂ ਫੇਰ ਤੁਸੀਂ ਧੋਖਾ ਦੇ ਦਿੱਤਾ ਵੀ ਲਾ ਲਓ ਗੁਰਦੁਆਰੇ ਜਾ ਕੇ ਜਾਂ ਮੰਦਿਰ ਜਾ ਕੇ ਤੁਸੀਂ ਆਪਣੇ ਲਾਵਾਂ ਫੇਰੇ ਨਹੀਂ, ਫੋਟੋਆਂ ਖਿਚਾ ਲਈਆਂ ਜਾਂ ਤੁਸੀਂ ਸਰਟੀਫਿਕੇਟ ਲੈ ਲਿਓ, ਠੀਕ ਹੈ।
ਹੂੰ। ਕਿਤੇ ਵੀ ਜਾ ਕੇ ਕਿਤੇ, ਹਾਂ ਹਾਂ।
ਬਟ ਜਦੋਂ ਤੁਸੀਂ marriage ਸਰਟੀਫਿਕੇਟ ਰਜਿਸਟਰਡ ਕਰਾਉਂਦੇ ਹੋ ਨਾ, ਤੁਸੀਂ ਰਜਿਸਟਰ ਆਫ marriage ਕੋਲ ਜਾਣਾ ਪੈਂਦਾ ਜਾਂ ਤਹਿਸੀਲਦਾਰ ਕਹਿ ਲਓ ਉਹਨੂੰ ਆਪਾਂ, ਜਾਣਾ ਪੈਂਦਾ, ਠੀਕ ਹੈ।
ਹੂੰ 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 ਹੂੰ।
ਉੱਥੇ ਤੁਸੀਂ ਆਪਣਾ ਪ੍ਰੋਪਰ ਤਰੀਕੇ ਨਾਲ ਸਾਰੇ ਡਾਕੂਮੈਂਟਸ ਦੇਣੇ ਪੈਂਦੇ ਆ, ਦੋਵਾਂ ਮੁੰਡੇ ਕੁੜੀ ਦੇ ਪ੍ਰੂਫ ਲੱਗਦੇ ਆ, ਪਲੱਸ ਜੋ ਐਕਚੁਅਲ marriage ਗਿਣਦੇ ਆ, ਠੀਕ ਹੈ।
ਬਿਲਕੁਲ।
ਉਹ ਨਹੀਂ ਕਹਿਣਗੇ ਤੁਹਾਨੂੰ ਵੀ ਇਹ Contact marriage ਹੈ ਤੁਹਾਡੀ, ਜਿਵੇਂ ਆਪਾਂ ਪਰ ਸੋਚ ਕੇ ਬੈਠੇ ਹੁੰਦੇ ਹਾਂ Contact marriage ਚੱਲਦੀ ਪਈ ਹੈ, ਠੀਕ ਹੈ, ਫਿਰ ਨੁਕਸਾਨ ਦਾ ਲਿਆਵਾਂਗਾ ਬਾਅਦ ਚੋਂ।
ਠੀਕ ਉਹ ਠੀਕ ਠੀਕ ਠੀਕ। ਹਾਂ ਹਾਂ ਹਾਂ।
ਫਿਰ ਉਹਨਾਂ ਨੇ ਸਾਰੇ ਪ੍ਰੂਫ ਲੈਣੇ ਆ, ਦੋ ਦੋ ਗਵਾਹ ਲੈਣੇ ਆ, ਸਰਪੰਚ ਜਾਂ ਕਾਉਂਸਲਰ ਦੀ ਵੀ ਗਵਾਹੀ, ਸਾਰਾ ਕੁਝ ਉਹਨਾਂ ਨੇ ਪ੍ਰੋਪਰ ਆਪਣਾ ਚੈਨਲ ਥਰੂ ਚੱਲਣਾ ਹੈ ਤੇ ਤੁਹਾਨੂੰ ਤਾਂ marriage ਸਰਟੀਫਿਕੇਟ ਇਸ਼ੂ ਹੋਣਾ। ਜਦੋਂ marriage ਸਰਟੀਫਿਕੇਟ ਇਸ਼ੂ ਹੋ ਗਿਆ, it means ਵੀ ਤੁਸੀਂ ਇੱਕ ਲੀਗਲ ਹਸਬੈਂਡ ਵਾਈਫ ਗਿਣੇ ਜਾਓਗੇ, ਠੀਕ ਹੈ।
ਠੀਕ ਹੈ। ਬਣ ਗਏ।
ਹਾਂਜੀ, ਉਸ ਤੋਂ ਬਾਅਦ ਕੀ 1% ਲਾ ਕੇ ਚੱਲੋ ਵੀ visa ਕੋਈ ਕਿਸੇ ਕਰਕੇ ਰਹਿ, ਵੈਸੇ ਤਾਂ ਤੁਹਾਨੂੰ ਮੈਂ ਦੱਸਾਂ ਵੀ ਜਿਹੜੇ ਇਸ ਤਰ੍ਹਾਂ ਗਏ ਆ, ਮੈਂ ਜਿੰਨਾ ਕੁ ਮੈਂ 15-20 ਸਾਲਾਂ 'ਚ ਵੇਖਿਆ, ਜਿਹੜੇ Contact marriage ਗਏ ਆ, 95% ਡਿਸਪਿਊਟ ਚੱਲਦੇ ਆ।
ਹਾਂ ਹਾਂ। ਓਕੇ।
ਉੱਥੇ ਜਾ marriage ਕਰਾ ਲਈ ਹੈ ਨਾ, ਨੈਕਸਟ ਚਲੋ ਬਗੈਰ ਡਿਵੋਰਸ ਦੇ ਕਰਾ ਲਈ, ਠੀਕ ਹੈ। ਉਹ ਕੀ ਹੋਏਗਾ ਫਿਰ, ਜਿਵੇਂ ਲਾ ਲਓ ਉਹ ਮਤਲਬ ਕਿ ਜੋ ਸੈਕੰਡ marriage ਕਰਾਉਣਾ ਇੱਕ ਲਾ ਲਓ ਇੱਕ ਸਿੰਪਲ ਲਵਾਂ ਕਾਨੂੰਨੀ ਗਲਤ ਹੈ, ਠੀਕ ਹੈ।
ਹੂੰ।
ਕਾਨੂੰਨੀ ਗਲਤ ਇਦਾਂ ਹੈ ਵੀ ਤੁਸੀਂ ਵਿਦਆਊਟ ਜੇ ਡਿਵੋਰਸ ਜਾਂ ਵਿਦਆਊਟ ਜੇ ਤੁਹਾਡਾ ਸਪਾਊਸ ਜਿੰਦਾ ਹੈ, ਓਨੀ ਦੇਰ ਤੁਸੀਂ marriage ਨਹੀਂ ਕਰਾ ਸਕਦੇ, ਠੀਕ ਹੈ।
ਨਹੀਂ ਕਰਾ ਸਕਦੇ।
ਉਹ ਫਿਰ ਨੈਚੁਰਲੀ ਇੱਕ ਦੂਜੇ ਦੇ ਕਰ ਸਕਦਾ, ਕੇਸ ਕਰ ਸਕਦਾ ਵੀ ਤੂੰ ਪਹਿਲੇ ਹੀ marriage ਕਰਾਈ ਹੋਈ ਸੀ, ਤੂੰ ਮੈਨੂੰ ਦੱਸਿਆ ਨਹੀਂ।
ਦੱਸਿਆ ਨਹੀਂ ਜੜ।
ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ। ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 62831-05702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਜਾਲੀ ਵਿਆਹ ਕਹਿ ਦਈਏ, ਜੰਗਾੜੂ ਵਿਆਹ ਕਹਿ ਦਈਏ, ਕੰਟਰੈਕਟ ਵਿਆਹ ਕਹਿ ਦਈਏ, ਉਹਦੀ ਹੋੜ ਦੇ ਵਿੱਚ ਅਸੀਂ ਬਹੁਤ ਤੇਜ਼ੀ ਦੇ ਨਾਲ ਜਾ ਰਹੇ ਹਾਂ। ਉਹ ਵਿਆਹਾਂ ਦੇ ਕਿੰਨੇ ਕੁ ਨੁਕਸਾਨ ਨੇ ਫਿਊਚਰ ਦੇ ਵਿੱਚ?
ਤੇ ਪੜ੍ਹੇ ਲਿਖੇ ਲੋਕਾਂ ਨੂੰ ਨਹੀਂ ਪਤਾ ਵੀ ਜੇ ਆਪਾਂ Contact marriage ਕਰਦੇ ਆ ਜਾਂ ਜਗਾੜੂ ਵਿਆਹ ਕਰਦੇ ਆ, ਉਹਦੇ ਨੁਕਸਾਨ ਕਿੱਦਾਂ ਹੋ ਸਕਦੇ ਆ।
ਹਾਂਜੀ। ਹਾਂ।
Contact marriage ਕੀ ਹੈ? ਇੱਕ ਨਾ ਪ੍ਰੋਪਰ ਤਰੀਕੇ ਨਾਲ ਇੱਕ marriage, ਲੀਗਲ marriage ਗਿਣੀ ਜਾਂਦੀ ਹੈ। ਲੀਗਲ marriage ਕਿਵੇਂ ਗਿਣੀ ਜਾਂਦੀ ਹੈ? ਉਹੀ ਸੋਚਣਾ ਚਲੋ ਠੀਕ ਹੈ, ਜੇ visa ਲੱਗ ਗਿਆ ਤੇ ਠੀਕ ਹੈ, Contact marriage ਠੀਕ ਹੈ, ਅਦਰਵਾਈਜ਼ ਕੀ ਹੋਏਗਾ ਵੀ ਕੋਈ ਗੱਲ ਨਹੀਂ, ਅਸੀਂ ਬਾਅਦ ਚੋਂ ਪੰਚਾਇਤੀ ਤਲਾਕ ਵੀ ਤੁਹਾਨੂੰ ਦੱਸਣਾ।
ਵਿਆਹ ਅਸੀਂ ਨਹੀਂ ਨਹੀਂ।
ਉਸ ਤੋਂ ਬਾਅਦ ਮੈਂ ਪੰਚਾਇਤੀ ਤਲਾਕ ਦੇ ਵੀ ਆਉਣਾ।
ਹਾਂ,
ਉਸ ਤੋਂ ਬਾਅਦ ਜਿਵੇਂ Contact marriage ਕਰਾਉਂਦੇ ਲੋਕ, ਉਵੇਂ ਪੰਚਾਇਤੀ ਤਲਾਕ ਵੀ ਕਰਾ ਲੈਂਦੇ ਆ, ਠੀਕ ਹੈ। ਜਿਹਦੀ ਕੋਈ ਡਿਕਸ਼ਨਰੀ ਲੀਗਲ ਵੈਲਿਊ ਕੋਈ ਨਹੀਂ, Contact marriage ਨਾਂ ਦੀ ਕੋਈ ਡਿਕਸ਼ਨਰੀ 'ਚ ਕੋਈ ਹੈ ਹੀ ਨਹੀਂ, ਵਰਡ ਹੀ ਕੋਈ ਨਹੀਂ ਹੈ, ਠੀਕ ਹੈ।
ਅੱਛਾ, ਓਕੇ।
ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ, ਇੱਕ ਜਾਣਾ ਕਹੂਗਾ ਵੀ ਮੈਂ ਕੁੜੀ, ਜਿਵੇਂ ਐਗਜ਼ਾਮਪਲਾਂ ਜਿਵੇਂ ਚੱਲਦੀਆਂ ਨਾ, ਵੀ ਕੁੜੀ ਕਹੇਗੀ ਮੇਰੇ ਕੋਲ ਆਇਲਟਸ ਹੈਗੇ ਆ, ਮੁੰਡੇ ਵਾਲੇ ਕਹਿੰਦੇ ਆ ਵੀ ਲਾ ਲਓ ਵੀ ਮੇਰੇ ਕੋਲ ਚੱਲ ਪੈਸੇ ਮੈਂ ਲਾ ਦਾਂਗੇ, ਉੱਥੇ ਆ ਕੇ ਫੀਸਾਂ ਭਰ ਲਾਂਗੇ, ਇਹੋ ਜਿਹੀਆਂ ਚਲੋ ਚੱਲਦੀਆਂ ਸਿਚੁਏਸ਼ਨ, ਠੀਕ ਹੈ।
ਹੂੰ ਹੂੰ ਪੈਸੇ ਨੇ।
ਬਟ ਕੀ ਹੈ, ਜਦੋਂ Contact marriage ਤੁਸੀਂ ਕਰਾ, ਜਿਹਨੂੰ ਤੁਸੀਂ ਕਹਿੰਦੇ ਆ ਸੋ ਕਾਲਡ Contact marriage, ਮੈਂ ਵਰਡ ਯੂਜ਼ ਕਰਦਾ, ਠੀਕ ਹੈ, ਇਹਦਾ ਮਤਲਬ ਵੀ ਉਸ ਤੋਂ ਬਾਅਦ ਕੀ ਕਰਦੇ ਆ, ਗੁਰਦੁਆਰੇ ਤੁਸੀਂ ਜਾ ਕੇ ਲਾਵਾਂ ਫੇਰੇ ਕਰਾਉਂਦੇ ਹੋ, ਠੀਕ ਹੈ।
ਹੂੰ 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 ਹੂੰ
ਲਾਵਾਂ ਫੇਰੇ ਕਰਾ ਕੇ ਉਸ ਤੋਂ ਬਾਅਦ ਲੀਗਲ ਤਰੀਕੇ ਨਾਲ ਤੁਹਾਨੂੰ marriage ਰਜਿਸਟਰਡ ਕਰਾਉਣੀ ਪੈਂਦੀ ਹੈ, ਠੀਕ ਹੈ।
ਅੱਛਾ, ਰਜਿਸਟਰ ਕਰਾਉਣੀ ਪੈਂਦੀ ਹੈ marriage.
ਹਾਂ, ਵੇਖੋ, ਇੱਕ ਤੁਸੀਂ ਪਰਮਾਤਮਾ ਨੂੰ ਤਾਂ ਫਿਰ ਤੁਸੀਂ ਧੋਖਾ ਦੇ ਦਿੱਤਾ ਵੀ ਲਾ ਲਓ ਗੁਰਦੁਆਰੇ ਜਾ ਕੇ ਜਾਂ ਮੰਦਿਰ ਜਾ ਕੇ ਤੁਸੀਂ ਆਪਣੇ ਲਾਵਾਂ ਫੇਰੇ ਨਹੀਂ, ਫੋਟੋਆਂ ਖਿਚਾ ਲਈਆਂ ਜਾਂ ਤੁਸੀਂ ਸਰਟੀਫਿਕੇਟ ਲੈ ਲਿਓ, ਠੀਕ ਹੈ।
ਹੂੰ ਕਿਤੇ ਵੀ ਜਾ ਕੇ ਜਿੱਥੇ। ਹਾਂ ਹਾਂ।
ਬਟ ਜਦੋਂ ਤੁਸੀਂ marriage ਸਰਟੀਫਿਕੇਟ ਰਜਿਸਟਰਡ ਕਰਾਉਂਦੇ ਹੋ ਨਾ, ਤੁਸੀਂ ਰਜਿਸਟਰ ਆਫ marriage ਕੋਲ ਜਾਣਾ ਪੈਂਦਾ ਜਾਂ ਤਹਿਸੀਲਦਾਰ ਕਹਿ ਲਓ ਉਹਨੂੰ ਆਪਾਂ, ਜਾਣਾ ਪੈਂਦਾ, ਠੀਕ ਹੈ।
ਹੂੰ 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 ਹੂੰ
ਉੱਥੇ ਤੁਸੀਂ ਆਪਣਾ ਪ੍ਰੋਪਰ ਤਰੀਕੇ ਨਾਲ ਸਾਰੇ ਡਾਕੂਮੈਂਟਸ ਦੇਣੇ ਪੈਂਦੇ ਆ, ਦੋਵਾਂ ਮੁੰਡੇ ਕੁੜੀ ਦੇ ਪ੍ਰੂਫ ਲੱਗਦੇ ਆ, ਪਲੱਸ ਜੋ ਐਕਚੁਅਲ marriage ਗਿਣਦੇ ਆ, ਠੀਕ ਹੈ।
ਬਿਲਕੁਲ।
ਉਹ ਨਹੀਂ ਕਹਿਣਗੇ ਤੁਹਾਨੂੰ ਵੀ ਇਹ Contact marriage ਹੈ ਤੁਹਾਡੀ, ਜਿਵੇਂ ਆਪਾਂ ਪਰ ਸੋਚ ਕੇ ਬੈਠੇ ਹੁੰਦੇ ਹਾਂ Contact marriage ਚੱਲਦੀ ਪਈ ਹੈ, ਠੀਕ ਹੈ।
ਠੀਕ, ਉਹ
ਫਿਰ ਨੁਕਸਾਨ ਦਾ ਲਿਆਵਾਂਗਾ ਬਾਅਦ ਚੋਂ।
ਠੀਕ ਠੀਕ ਠੀਕ। ਹਾਂ ਹਾਂ ਹਾਂ।
ਫਿਰ ਉਹਨਾਂ ਨੇ ਸਾਰੇ ਪ੍ਰੂਫ ਲੈਣੇ ਆ, ਦੋ ਦੋ ਗਵਾਹ ਲੈਣੇ ਆ, ਸਰਪੰਚ ਜਾਂ ਕਾਉਂਸਲਰ ਦੀ ਵੀ ਗਵਾਹੀ, ਸਾਰਾ ਕੁਝ ਉਹਨਾਂ ਨੇ ਪ੍ਰੋਪਰ ਆਪਣਾ ਚੈਨਲ ਥਰੂ ਚੱਲਣਾ ਹੈ ਤੇ ਤੁਹਾਨੂੰ ਤਾਂ marriage ਸਰਟੀਫਿਕੇਟ ਇਸ਼ੂ ਹੋਣਾ।
ਠੀਕ ਹੈ,
ਜਦੋਂ marriage ਸਰਟੀਫਿਕੇਟ ਇਸ਼ੂ ਹੋ ਗਿਆ, it means ਵੀ ਤੁਸੀਂ ਇੱਕ ਲੀਗਲ ਹਸਬੈਂਡ ਵਾਈਫ ਗਿਣੇ ਜਾਓਗੇ, ਠੀਕ ਹੈ।
ਬਣ ਗਏ।
ਹਾਂਜੀ, ਉਸ ਤੋਂ ਬਾਅਦ ਕੀ, 1% ਲਾ ਕੇ ਚੱਲੋ ਵੀ visa ਕੋਈ ਕਿਸੇ ਕਰਕੇ ਰਹਿ, ਵੈਸੇ ਤਾਂ ਤੁਹਾਨੂੰ ਦੱਸਾਂ ਵੀ ਜਿਹੜੇ ਇਸ ਤਰ੍ਹਾਂ ਗਏ ਆ, ਮੈਂ ਜਿੰਨਾ ਕੁ ਮੈਂ 15-20 ਸਾਲਾਂ 'ਚ ਵੇਖਿਆ, ਜਿਹੜੇ Contact marriage ਗਏ ਆ, 95% ਡਿਸਪਿਊਟ ਚੱਲਦੇ ਆ ਉੱਥੇ ਜਾ ਕੇ।
ਹਾਂ ਹਾਂ ਹਾਂ। ਓਕੇ।
ਜੇ ਮੈਂ ਤੁਹਾਨੂੰ ਇੱਕ, ਚਲੋ ਆਪਾਂ ਪਹਿਲਾਂ ਇੱਧਰ ਆਉਂਦੇ ਆ ਵੀ ਜਿਹੜੇ ਚੱਲ ਗਏ, ਉਹ ਮੈਂ ਫੀਸ ਭਰਨੀ ਹੈ, ਤੂੰ ਫੀਸ ਭਰ, ਮੈਂ ਕੰਮ ਕਰਦਾ ਵਾਂ, ਉਹ ਕਹੇਗੀ ਮੈਂ ਪੜ੍ਹਦੀ ਹਾਂ, ਮੈਂ ਇੱਦਾਂ ਕਰਦੇ ਕਰਦੇ ਨਾ ਬੜੇ ਤਗੜੇ ਡਿਸਪਿਊਟ ਆ ਜਿਹਦਾ ਕੋਈ ਹੱਲ ਹੀ ਕੋਈ ਨਹੀਂ।
ਹੂੰ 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 ਹੱਲੇ ਨਹੀਂ ਕੋਈ।
ਇੱਥੇ ਤਾਂ ਚਲੋ ਸਾਰੇ ਬੈਠੇ ਆ, ਉੱਥੇ ਤਾਂ ਹੱਲ ਹੀ ਕੋਈ ਨਹੀਂ ਹੈ ਨਾ। ਮਤਲਬ ਇੰਨੇ ਕੁ ਵੱਡੇ ਲੈਵਲ 'ਚ ਲੜਾਈਆਂ, ਉਹ ਕਹੇਗੀ ਮੈਂ ਫੀਸਾਂ ਨਹੀਂ ਭਰਨੀਆਂ, ਉਹਨੇ ਛੱਡਤੀਆਂ, ਇਹੋ ਜਿਹੀਆਂ ਨਾ ਬੜੇ 95% ਜਿਹੜੇ ਆ Contact marriages ਵਿੱਚ ਡਿਸਪਿਊਟ ਪਏ ਹੋਏ ਆ, ਹਨਾ।
ਪਏ ਨੇ।
Contact marriage ਦੀ ਗੱਲ ਕਰਦਾ, ਸੋ Called Contact marriage ਦੀ ਗੱਲ ਕਰਦਾ ਮੈਂ, ਜਿਹੜੀ ਹੈਗੀ ਨਹੀਂ Contact marriage, ਠੀਕ ਹੈ।
Contract marriage. ਹਾਂ ਹਾਂ ਹਾਂ, ਬਿਲਕੁਲ।
ਚਲੋ 1% ਫਿਰ ਜੇ ਆਪਾਂ ਲਾ ਕੇ ਚੱਲਦੇ, ਜਿਵੇਂ ਅੱਜ ਦੇ ਟਾਈਮ ਦੀ ਗੱਲ ਕਰੋ, ਅੱਜ ਕੱਲ੍ਹ ਦੇ ਡੇਟ 'ਚ ਨਾ ਵੀ ਲਾ ਲਓ ਅੰਬੈਸੀ ਨਾ ਬੜੇ ਵੱਡੇ ਲੈਵਲ 'ਚ ਚੈੱਕ ਕਰਦੀ, ਵੈਰੀਫਾਈ ਕਰਦੇ ਵੀ ਤੁਸੀਂ ਜੈਨੂਅਨ ਹਸਬੈਂਡ ਵਾਈਫ ਹੈਗੇ ਹੋ ਜਾਂ ਨਹੀਂ ਹੈਗੇ। ਹਰ ਚੀਜ਼ ਉਹਨਾਂ ਨੇ ਕ੍ਰੋਸ ਕੁਐਸਚਨ ਕਰ ਸਕਦੇ, ਦੋਨੋਂ ਇੱਕ ਟਾਈਮ ਤੇ ਦੋਵਾਂ ਨੂੰ ਵੱਖਰੇ ਵੱਖਰੇ ਕੁਐਸਚਨ ਕਰ ਸਕਦੇ, ਹਨਾ।
ਅੱਛਾ, ਅੱਡ ਅੱਡ, ਓਕੇ, ਠੀਕ ਆ।
ਮਤਲਬ ਡਿਫਰੈਂਟ, ਮਤਲਬ ਕਿ ਤੁਸੀਂ ਸੋਚ ਨਹੀਂ ਸਕਦੇ ਵੀ ਕਿਹੜੇ ਲੈਵਲ ਤੇ ਕੁਐਸਚਨਸ ਪੁੱਛ ਸਕਦੇ ਆ, ਠੀਕ ਹੈ।
ਕੁਐਸਚਨ ਹੋ ਸਕਦਾ।
ਉਸ ਤੋਂ ਬਾਅਦ ਕੀ ਹੈ ਵੀ ਚਲੋ ਜੇ ਇੱਕ ਨਹੀਂ ਹੋਇਆ, ਲਾ ਲਓ let's suppose ਉਹਨਾਂ ਦਾ visa ਰਿਫਿਊਜ਼ ਹੋ ਗਿਆ ਜਾਂ ਕੋਈ ਗੱਲਬਾਤ ਹੋਈ, ਠੀਕ ਹੈ।
ਹੂੰ ਹੂੰ ਹੂੰ
ਜਦੋਂ visa ਰਿਫਿਊਜ਼ ਹੋ ਗਿਆ, ਫਿਰ ਉਹਨਾਂ ਨੇ ਨੈਕਸਟ ਆਪਣੇ ਧੀ ਪੁੱਤਰ ਦਾ ਵਿਆਹ ਕਰਨਾ।
ਹੂੰ
ਉਹਨਾਂ ਨੂੰ ਨਹੀਂ ਪਤਾ ਵੀ ਸਾਡਾ ਧੀ ਪੁੱਤਰ ਆਲਰੇਡੀ ਮੈਰਿਡ ਹੈ, ਮੈਰਿਡ ਹੈ।
ਮੈਰਿਡ ਆ।
ਜੇ ਆਪਾਂ ਸੈਕਿੰਡ marriage ਕਰਨੀ ਹੈ ਨਾ, ਉੱਥੋਂ ਡਿਵੋਰਸ ਲੈਣਾ ਜ਼ਰੂਰੀ ਹੈ ਪਹਿਲੀ marriage ਤੋਂ।
ਪਹਿਲੀ marriage
ਉਹ ਇੱਕ ਤੁਹਾਡੇ ਹਸਬੰਡ ਵਾਈਫ ਦਾ ਸਟੇਟਸ ਤੁਹਾਡਾ ਹੁੰਦਾ ਹੈ। ਕਈ ਵਾਰ ਤਾਂ ਪਾਸਪੋਰਟ ਤੇ ਵੀ ਚੜ੍ਹ ਜਾਂਦਾ ਹੈ, ਬੜਾ ਕੁਝ ਇਹਦਾ ਆਪਣੇ ਡਾਕੂਮੈਂਟਸ ਬਣਾ ਲੈਂਦੇ ਆ, ਆਧਾਰ ਕਾਰਡ ਤੇ ਬਣਾ ਲੈਂਦੇ ਆ, ਬੈਂਕ ਅਕਾਊਂਟ ਖੁਲਾ ਲੈਂਦੇ, ਠੀਕ ਹੈ।
ਓਕੇ।
ਉਹ ਹਸਬੰਡ ਵਾਈਫ ਹੋ, ਤੁਸੀਂ ਨੈਕਸਟ marriage ਕਰਨੀ, ਤੁਸੀਂ ਆਹੀ ਸੋਚੀ ਬੈਠੇ ਹੋ ਵੀ ਅਸੀਂ Contact marriage ਕਰਾ ਕੇ ਬੈਠੇ ਹਾਂ।
Contract marriage ਬੈਠੇ ਆ,
ਬਟ ਹੈ ਕੀ ਆ, ਉਹ ਇੱਕ ਰਜਿਸਟਰਡ marriage ਹੈ, ਠੀਕ ਹੈ।
ਰਜਿਸਟਰਡ marriage ਹੋ ਗਈ ਮੈਰਿਜ।
ਹੁਣ ਕੀ ਹੈ, ਨੈਕਸਟ ਫਿਰ ਆ ਜਾਓ ਤੁਸੀਂ, ਠੀਕ ਹੈ।
ਹਾਂਜੀ।
ਫਿਰ ਜਦੋਂ ਤੁਸੀਂ marriage ਕਰਾ ਲਈ ਹੈ ਨਾ, ਨੈਕਸਟ ਚਲੋ ਬਗੈਰ ਡਿਵੋਰਸ ਦੇ ਕਰਾ ਲਈ, ਠੀਕ ਹੈ, ਉਹ ਕੀ ਹੋਏਗਾ ਫਿਰ, ਜਿਵੇਂ ਲਾ ਲਓ ਉਹ ਮਤਲਬ ਕਿ ਜੋ ਸੈਕੰਡ marriage ਕਰਾਉਣਾ ਇੱਕ ਲਾ ਲਓ ਇੱਕ ਸਿੰਪਲ ਲਵਾਂ ਕਾਨੂੰਨੀ ਗਲਤ ਹੈ, ਠੀਕ ਹੈ। ਕਾਨੂੰਨੀ ਗਲਤ ਇਦਾਂ ਹੈ ਵੀ ਤੁਸੀਂ ਵਿਦਆਊਟ ਜੇ ਡਿਵੋਰਸ ਜਾਂ ਵਿਦਆਊਟ ਜੇ ਤੁਹਾਡਾ ਸਪਾਊਸ ਜਿੰਦਾ ਹੈ, ਓਨੀ ਦੇਰ ਤੁਸੀਂ marriage ਨਹੀਂ ਕਰਾ ਸਕਦੇ, ਠੀਕ ਹੈ।
ਨਹੀਂ ਕਰਾ ਸਕਦੇ।
ਉਹ ਫਿਰ ਨੈਚੁਰਲੀ ਇੱਕ ਦੂਜੇ ਦੇ ਕਰ ਸਕਦਾ, ਕੇਸ ਕਰ ਸਕਦਾ ਵੀ ਤੂੰ ਪਹਿਲੇ marriage ਕਰਾਈ ਹੋਈ ਸੀ, ਤੂੰ ਮੈਨੂੰ ਦੱਸਿਆ ਨਹੀਂ, ਠੀਕ ਹੈ।
ਦੱਸਿਆ ਨਹੀਂ ਜਾਂ ਡਿਵੋਰਸ ਨਹੀਂ ਕਰੇ,
ਅਸੀਂ ਭਾਵੇਂ ਜੈਨੂਅਨ ਸਹੀ ਹੁੰਦੇ ਹੋਏ ਵੀ ਗਲਤ ਹੋ ਜਾਂਗੇ ਉੱਥੇ।
ਗਲਤ ਹੋ ਜਾਂਗੇ।
ਤੇ ਸੈਕੰਡ ਕਈ ਲੋਕ ਐਗਜ਼ਾਮਪਲ ਇੱਕ ਹੋਰ ਫਿਰ ਕੀ ਕਰਦੇ ਆ ਲੋਕਾਂ ਨੇ, ਜਿਵੇਂ so called contract marriage ਕਰਾਉਂਦੇ ਆ, ਉਵੇਂ ਇੱਕ ਪੰਚਾਇਤੀ ਤਲਾਕ ਇੱਕ ਸ਼ੁਰੂ ਹੋਇਆ ਹੈ, ਠੀਕ ਹੈ। ਆਪਾਂ ਚੰਗੇ ਭਲੇ ਪੜ੍ਹੇ ਲਿਖੇ ਲੋਕੀ ਪੰਚਾਇਤੀ ਤਲਾਕ ਕਿਵੇਂ ਕਰਾਉਂਦੇ ਆ?
ਹਾਂ।
ਉਹ ਇਕੱਲੇ Contact marriage ਨਹੀਂ ਕਰਾਉਂਦੇ, ਜਿਵੇਂ ਨਾਰਮਲ ਵੀ ਹਸਬੰਡ ਵਾਈਫ ਦਾ ਚਲੋ ਗਲਤ ਚੀਜ਼ ਹੈ ਚਲੋ, ਹੈ ਨਾ, ਬਟ ਡਿਵੋਰਸ ਹੋਣਾ, ਬਟ ਚਲੋ ਆਪਾਂ ਡਿਵੋਰਸ ਵਾਸਤੇ ਬਣੀਆਂ ਕੋਰਟਾਂ, ਠੀਕ ਹੈ।
ਕੋਰਟਾਂ,
ਕੋਰਟ 'ਚ ਜਾਓ ਤੁਸੀਂ, ਉੱਥੇ ਆਪਣਾ ਪ੍ਰੋਪਰ ਤਰੀਕੇ ਨਾਲ ਆਪਣਾ ਜੱਜ ਸਾਹਮਣੇ ਪੇਸ਼ ਹੋਵੋ, ਠੀਕ ਹੈ, ਹਾਂ ਪੱਖ ਰੱਖੋ, ਜਾਂ ਦੋਵੇਂ ਪਾਸੇ ਜਾਂ ਦੋਵਾਂ ਦੀ ਸਹਿਮਤੀ ਦੀ ਮੈਂ ਗੱਲ ਕਰਦਾ, ਜਦੋਂ ਦੋਵੇਂ ਸਹਿਮਤ ਆ, ਠੀਕ ਹੈ, ਇੱਕ ਪ੍ਰੋਪਰ ਤਰੀਕੇ ਨਾਲ ਜੈਨੂਅਨ ਇੱਕ 13 ਬੀ ਜਿਵੇਂ ਕਹਿੰਦੇ ਆ, ਉਹਨਾਂ ਵਿੱਚ ਡਿਵੋਰਸ ਲੈ ਸਕਦੇ ਹੋ, ਜਿਹਦੇ 6 ਮਹੀਨੇ ਦਾ ਟਾਈਮ ਪਾਉਂਦੇ ਆ ਤੇ ਡਿਵੋਰਸ।
ਆਪਦੇ ਪੱਖ ਰੱਖੋ। ਬਿਲਕੁਲ
ਬਟ ਕੀ ਹੁੰਦਾ ਹੈ, ਆਪਾਂ ਕੀ ਰਸਤਾ ਲੱਭਿਆ ਹੈ ਪੰਚਾਇਤੀ ਤਲਾਕ ਦਾ।
ਠੀਕ ਆ,
ਪੰਚਾਇਤੀ ਤਲਾਕ ਵਿੱਚ ਕੀ ਹੈ ਵੀ ਐਫੀਡੇਵਿਟ ਲਿਖਿਆ, ਲੋ ਜੀ 100 ਰੁਪਏ ਦਾ ਜਾਂ ਕਿੰਨੇ ਦਾ ਲਾ ਲਓ, ਦੋਵਾਂ ਦੇ ਲੋ ਜੀ ਡਿਵੋਰਸ ਦੇ ਲਿਖਤਾ ਵੀ ਡਿਵੋਰਸ ਕਰਤਾ, ਠੀਕ ਹੈ, ਤੇ ਸਰਪੰਚ ਦੇ ਸਾਈਨ ਕਰਾ ਲਏ, ਲੋ ਜੀ ਡਿਵੋਰਸ ਹੋ ਗਿਆ।
ਹੋ ਗਿਆ।
ਬਟ ਕੀ ਹੈ, ਉਹ ਵੀ ਡਿਵੋਰਸ ਨੂੰ ਜਦੋਂ ਮਰਜ਼ੀ ਚੈਲੰਜ, ਉਹ ਡਿਵੋਰਸ ਜਿਹੜਾ ਪੰਚਾਇਤੀ ਤਲਾਕ ਜਾਂ ਜਿਹੜਾ ਆਪਾਂ ਲਿਖ ਲੈਂਦੇ ਆ ਬਿਆਨ ਲਿਖ ਦਿੰਦੇ ਆ, ਉਹਦੀ ਕੋਈ ਲੀਗਲ ਵੈਲਿਊ ਨਹੀਂ ਹੈਗੀ।
ਹੂੰ ਹੂੰ ਹੂੰ
ਉਹ ਵੀ ਤੁਹਾਡਾ ਇੱਕ ਡਿਵੋਰਸ ਨਹੀਂ ਗਿਣਿਆ ਜਾਏਗਾ, ਉਹਦੇ ਨਾਲ ਵੀ ਤੁਸੀਂ ਸੈਕੰਡ marriage ਨਹੀਂ ਕਰਾ ਸਕਦੇ,
ਉਹਦੇ ਨਾਲ ਉਹ ਕਰਵਾਉਣ ਦੇ ਬਾਵਜੂਦ ਵੀ।
ਕਰਾਉਣ ਦੇ ਬਾਵਜੂਦ ਸੈਕੰਡ marriage ਨਹੀਂ ਕਰਾ ਸਕਦੇ।
ਉਹ ਕਿਉਂ ਜੀ?
ਮੈਂ ਉਹੀ ਦੱਸਦਾ, ਮੈਂ ਉਹ ਇੱਕ ਜਿਹੜਾ ਆਪਣਾ ਇਹ ਕੋਰਟ ਜਿਹੜੇ ਡਿਵੋਰਸ ਕਰਾਉਣਾ ਇੱਕ ਥਰੂ ਕੋਰਟਸ ਹੀ ਹੋਣਾ, ਡਿਸਟ੍ਰਿਕਟ ਸੈਸ਼ਨ ਕੋਰਟਸ 'ਚ ਹੋਣਾ ਜਿਹੜਾ ਕੋਰਟ ਹੋਣਾ, ਠੀਕ ਹੈ।
ਠੀਕ, ਕੋਰਟ ਦੇ ਹੀ ਥਰੂ ਹੋਣਾ।
ਹਾਂ ਵੇਖੋ ਤੁਸੀਂ ਇੱਕ ਚਲੋ let's suppose ਤੁਸੀਂ, ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਜੇ ਤੁਸੀਂ ਇਹ ਆ ਪੰਚਾਇਤੀ ਤਲਾਕ ਕਰਾ ਲਿਆ, ਤੁਸੀਂ ਕਿਤੋਂ ਇਹਦਾ ਲਾ ਲਓ, ਹੁਣ ਜੇ ਤੁਸੀਂ ਡਿਵੋਰਸ ਜਿਹੜਾ ਨਾਰਮਲ ਕੋਰਟ 'ਚ ਹੁੰਦਾ, ਤੁਸੀਂ ਅੱਜ ਤੋਂ 50 ਸਾਲ ਪਹਿਲੀ ਵੀ ਕਾਪੀ ਅੱਜ ਕਢਾ ਸਕਦੇ ਹੋ, ਠੀਕ ਹੈ।
ਠੀਕ ਆ।
ਸੈਕਿੰਡ ਇਹਦੇ ਵਿੱਚ ਤੁਸੀਂ ਕਿਤੇ ਕਾਪੀ ਕਢਾ ਸਕਦੇ ਹੋ? ਕਿਸੇ ਨੇ ਕਿਤੇ ਨਹੀਂ ਕਢਾ ਸਕਦੇ, ਠੀਕ ਹੈ।
ਨਹੀਂ ਨਹੀਂ ਕੋਈ।
ਉਸ ਤੋਂ ਵੱਡਾ ਨੁਕਸਾਨ ਕੀ ਹੈ ਵੀ let's suppose next ਜਦੋਂ ਤੁਸੀਂ ਕੋਈ ਆਪਣਾ ਡਾਕੂਮੈਂਟਸ ਬਣਾਉਣਾ, ਉਹਨਾਂ ਨੇ ਕੀ ਮੰਗਣਾ, ਜੇ ਤੁਸੀਂ ਲਿਖਿਆ ਨਾ ਵੀ ਮੇਰਾ ਡਿਵੋਰਸ ਹੋਇਆ, ਤੁਸੀਂ ਪੰਚਾਇਤੀ ਤਲਾਕ ਕਿਸੇ ਨੇ ਨਹੀਂ ਤੁਹਾਡਾ ਐਕਸੈਪਟ ਕਰਨਾ।
ਹੂੰ ਹੂੰ ਹੂੰ
ਲਾ ਲਓ ਤੁਸੀਂ ਪਾਸਪੋਰਟ ਬਣਾਉਣਾ, ਆਧਾਰ ਕਾਰਡ ਬਣਾਉਣਾ ਜਾਂ ਬੈਂਕ ਬਣਾਉਣਾ, ਉਹਨਾਂ ਨੇ ਕੋਰਟ ਵਾਲਾ ਤੁਹਾਡਾ ਮੰਗਣਾ, ਕੋਰਟ ਵਾਲਾ ਜਿਹੜਾ ਮੰਗਣਾ, ਮਤਲਬ ਕਿ ਜਿਹੜਾ ਡਿਵੋਰਸ ਦੀ ਕਾਪੀ ਮੰਗਣੀ, ਠੀਕ ਹੈ, ਉਹ ਤੁਹਾਡੀ ਕਿਤੇ ਨਹੀਂ ਚੱਲਣੀ।
ਹੂੰ ਠੀਕ ਆ, ਠੀਕ
ਇਹੋ ਜਿਹੀਆਂ ਪ੍ਰੋਬਲਮਸ ਆ ਸਕਦੀਆਂ ਫਿਊਚਰ 'ਚ ਜਿਹੜੀਆਂ ਸਾਨੂੰ ਕੋਈ ਪਤਾ ਹੀ ਨਹੀਂ ਹੈ।
ਠੀਕ ਆ। ਇਹ ਤੋਂ ਫਿਰ ਸਾਵਧਾਨੀ ਕਿਵੇਂ ਰੱਖੀ ਜਾਵੇ ਜੀ?
ਸਾਵਧਾਨੀ ਰੱਖਣ ਦਾ
ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਆ ਜਾਂ ਬੱਚਿਆਂ ਦਾ ਰੋਲ ਇਹਦੇ ਵਿੱਚ?
ਨਹੀਂ, ਦੇਖੋ, ਸਭ ਤੋਂ ਪਹਿਲਾਂ ਤਾਂ ਪੇਰੈਂਟਸ ਇਹ ਚੀਜ਼ ਨੂੰ ਸੋਚਣ, ਹੈ ਨਾ, ਵੀ ਪੇਰੈਂਟਸ ਨੇ ਆਪਾਂ ਕੋਈ ਵੀ ਗਲਤ ਕੰਮ ਕਰਾਂਗੇ, ਸਾਵਧਾਨੀ ਜਿਵੇਂ ਤੁਸੀਂ ਵਰਡ ਕੀਤਾ ਹੈ ਨਾ, ਕੋਈ ਵੀ ਕੰਮ ਆਪਾਂ ਗਲਤ ਕਰਦੇ ਹਾਂ, ਕਿਸੇ ਵੀ ਸੈਕਟਰ 'ਚ ਕਰਦੇ ਹਾਂ, ਨੈਚੁਰਲੀ ਗੱਲ ਹੈ ਤੁਸੀਂ ਕਿਤੇ ਨਾ ਕਿਤੇ ਅੜਿੱਕੇ ਆ ਹੀ ਜਾਓਗੇ, ਹੈ ਨਾ, ਕਿਤੇ ਨਾ ਪ੍ਰੋਬਲਮਸ ਇਹੋ ਜਿਹੀਆਂ ਪੈਣਗੀਆਂ ਜਿਹਦਾ ਕੋਈ ਇਲਾਜ ਹੀ ਕੋਈ ਨਹੀਂ।
ਠੀਕ ਹੈ ਜੀ। ਹਾਂ ਹਾਂ ਹਾਂ।
ਠੀਕ ਹੈ, ਸੋ ਟਰਾਈ ਕਰੋ ਵੀ ਹਰ ਚੀਜ਼ ਆਪਣਾ ਜੈਨੂਅਨ ਤਰੀਕੇ ਨਾਲ ਕਰੋ। ਆਪਣੇ ਜੇ ਤੁਹਾਡੇ ਕੋਲ ਡਾਕੂਮੈਂਟਸ ਕਮੀ ਆ, ਉਹਨੂੰ ਪਲੈਨਿੰਗ ਕਰੋ ਵੀ ਤੁਸੀਂ ਜੌਬ ਕਰਨੀ ਹੈ ਜਾਂ ਹਰ ਚੀਜ਼ ਦੀ ਪਲੈਨਿੰਗ ਹੋ ਸਕਦੀ ਹੈ, ਨਾ। ਸੋ ਟਰਾਈ ਕਰੋ ਵੀ ਗਲਤ ਵਾਲੇ ਪਾਸੇ, ਗਲਤ ਡਾਕੂਮੈਂਟਸ, ਗਲਤ ਰਾਹ ਤੇ ਨਾ ਜਾਓ ਇਹ 'ਚ।
ਇੱਕ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਆ ਪੰਚਾਇਤੀ ਤਲਾਕ ਵਾਲਾ, ਜਿਹੜਾ ਇਹਦਾ ਰਿਕਾਰਡ ਹੁੰਦਾ, ਜਿਵੇਂ ਅਸੀਂ ਕਹਿੰਦੇ ਨੇ ਵੀ ਸੈਸ਼ਨ ਕੋਰਟ ਹੈ ਜਾਂ ਮਾਨਯੋਗ ਸਾਡੇ ਅਦਾਲਤ ਨੇ, ਉੱਥੇ ਹਰੇਕ ਦਾ ਰਿਕਾਰਡ ਹੁੰਦਾ, ਇੱਥੇ ਰਿਕਾਰਡ ਨਹੀਂ ਹੁੰਦਾ, ਫਿਰ ਇੱਥੇ ਕਰਾਈ ਦੀ ਕੋਈ ਵੈਲਿਊ ਤਾਂ ਹੈ ਹੀ ਨਹੀਂ।
ਬਿਲਕੁਲ, ਉਹੀ ਮੈਂ ਕਹਿਣਾ ਪਿਆ ਨਾ ਵੀ ਕੱਲ੍ਹ ਨੂੰ ਲੋੜ ਪੈ ਗਈ। ਮੈਂ ਇਹ ਇਕੱਲੇ ਇਹ Contact marriage ਐਸੀ ਬਾਹਰਲੇ ਦੇ ਪੁਆਇੰਟ ਆਫ ਨਾਲ ਨਹੀਂ ਮੈਂ ਗੱਲ ਕਰਦਾ ਪਿਆ, ਦੋਨੋਂ ਪੁਆਇੰਟ ਆਫ ਨਾਲ।
ਹੂੰ ਹੂੰ
ਜੇ ਤੁਸੀਂ ਨਾਰਮਲ ਵੀ ਇੱਕ ਛੋੜ ਛੜਾ ਹੋ ਜਾਂਦਾ ਹੈ ਜਾਂ ਕੋਈ ਡਿਵੋਰਸ ਵਾਲੇ ਪਾਸੇ ਤੱਕ ਗੱਲ ਪਹੁੰਚ ਜਾਂਦੀ ਹੈ, ਤੇ ਫਿਰ ਤੁਸੀਂ ਜੇ ਤੁਸੀਂ ਇਹ ਪੰਚਾਇਤੀ ਤਲਾਕ ਕਰਾ ਲੈਂਦੇ ਹੋ ਤੇ ਫਿਰ ਤੁਸੀਂ ਵੇਖੋ, ਕਿਉਂਕਿ ਨਾ ਆਲਰੇਡੀ ਦੋਵੇਂ ਪਾਰਟੀ, ਮੈਂ ਇੱਕ ਐਗਜ਼ਾਮਪਲ ਜੈਨੂਅਨ ਜਿਹੜੇ ਕਰਾਉਂਦੇ ਆ ਡਿਵੋਰਸ ਨਾ, ਜਿਵੇਂ ਲਾ ਲਓ ਕਰਾਉਂਦੇ, ਜਿਵੇਂ ਪ੍ਰੋਬਲਮਸ ਪੈਂਦੀਆਂ ਅੱਜ ਕੱਲ੍ਹ, ਤੇ ਉਹ ਕੀ ਹੁੰਦਾ ਵੀ ਉਸ ਟਾਈਮ ਦੇਖੋ ਕਿੰਨੇ ਬੁਰੇ ਹਾਲਾਤ ਬਈ ਇੱਕ ਦੂਜੇ ਨਾਲ ਪਾਰਟੀਆਂ ਦਾ ਖਹਿਬਾਜ਼ੀਆਂ ਚੱਲਦੀਆਂ, ਕਿੰਨੇ ਪ੍ਰੋਬਲਮ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਉਹਨਾਂ ਨੇ ਖਿੱਚ ਧੂ ਕੇ let's suppose ਬੜੀ ਮੁਸ਼ਕਲ ਤੱਕ ਪਹੁੰਚਦੇ ਆ, 13 visa, ਸੌਰੀ, ਡਿਵੋਰਸ ਵਾਲੇ ਪਾਸੇ ਪਹੁੰਚਦੇ, ਪੰਚਾਇਤੀ ਤਲਾਕ ਵਾਲੇ ਪਾਸੇ, ਠੀਕ ਹੈ।
ਹੂੰ ਹੂੰ ਹੂੰ। ਡਿਵੋਰਸ। ਬਿਲਕੁਲ ਜੀ, ਬਿਲਕੁਲ।
ਕਿਸੇ ਕਾਰਨ ਕਰਕੇ, ਠੀਕ ਹੈ, ਚਲੋ ਪੰਚਾਇਤੀ ਤਲਾਕ ਕਰਾ ਲਿਆ, ਬਾਅਦ ਚੋਂ ਲੋੜ ਪੈ ਜਾਂਦੀ ਹੈ ਫਿਰ, ਹੈ ਨਾ, ਲਾ ਲਓ ਬੱਚਿਆਂ ਦੀ ਐਡਮਿਸ਼ਨ ਦੇ ਟਾਈਮ, ਬੜੇ ਬਹੁਤ ਇਹੋ ਜਿਹੇ ਪੁਆਇੰਟ ਹੈ ਜਦੋਂ ਤੁਹਾਨੂੰ ਸਿਰਫ ਸੈਸ਼ਨ ਕੋਰਟ ਵਾਲਾ ਹੀ ਡਿਵੋਰਸ ਮੰਨਣਾ, ਹਨਾ, ਤੇ ਉਹ ਪੰਚਾਇਤੀ ਤਲਾਕ ਤੇ Contact marriage ਇਹ ਦੋਵੇਂ ਆਪਣੇ ਹਟਾ ਦਿਓ ਆਪਣੀ ਲਾਈਫ ਚੋਂ ਵੀ ਇਹੋ ਜਿਹੇ ਕੋਈ ਕਰੇ, ਕੋਈ ਜੈਨੂਅਨ ਚੀਜ਼ ਹੈਗੀ।
ਹੂੰ। ਐਕਸੈਪਟ ਹੋਏ, ਉਹ ਹੀ ਮੰਨਿਆ ਜਾਂਦਾ। ਠੀਕ ਹੈ ਜੀ, ਠੀਕ ਹੈ।